ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਡੀ YouTube family, ਕਿਵੇਂ ਹੋ? I hope ਤੁਸੀਂ ਠੀਕ ਹੀ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ, ਅਸੀਂ ਕਰਦੇ ਹਾਂ ਵਲੌਗਿੰਗ ਤੇ ਤੁਹਾਡੀ ਸਪੋਰਟ ਨਾਲ ਆਪਣੇ 2K subscriber complete ਹੋ ਗਏ ਨੇ ਤੇ ਬਹੁਤ ਬਹੁਤ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ ਸੱਚੇ ਪਾਤਸ਼ਾਹ ਦਾ, ਤਾਂ ਜੋ ਅਸੀਂ ਇੱਥੇ ਤੱਕ ਪਹੁੰਚੇ। ਤੇ ਤੁਹਾਡੀ ਸਪੋਰਟ ਵੀ ਬਹੁਤ ਮੈਟਰ ਕਰਦੀ ਹੈ। ਤੇ 2000 ਸਬਸਕ੍ਰਾਈਬਰ ਸਾਡੇ ਪੂਰੇ ਹੋ ਚੁੱਕੇ ਨੇ 2K, ਤੇ ਐਦਾਂ ਹੀ ਅੱਗੇ ਸਪੋਰਟ ਰੱਖਿਓ, ਆਪਾਂ ਬਹੁਤ ਅੱਗੇ ਤੱਕ ਜਾਣਾ। ਤੇ ਪਹੁੰਚ ਚੁੱਕੇ ਹਾਂ ਅਸੀਂ ਵਰਕਸ਼ਾਪ ਤੇ, ਤੇ ਹੁਣ ਕੰਮ ਸ਼ੁਰੂ ਕਰਨ ਲੱਗੇ ਹਾਂ ਤੇ ਐਦਾਂ ਹੀ ਜੁੜੇ ਰਹੋ ਸਾਡੇ ਨਾਲ। ਦੇਖੋ ਜੀ, ਗੱਡੀਆਂ ਖੜੀਆਂ, ਹੁਣ ਕਰਾਂਗੇ ਕੰਮ। Thank you.
ਹੁਣ ਤਾਂ ਵੀ ਜਮਾ ਹੀ ਨਹੀਂ ਹੈਗੀ। ਹੇਠਾਂ ਪਈ ਆ ਪੇਟੀ ਦੇ ਆ ਗੁੜਕੇ ਦੇ ਉੱਪਰ ਪਰਲੇ ਪਾਸੇ ਨੂੰ। ਹਾਂ।
ਇਹ ਸਾਡਾ ਸੁੱਖਾ ਬਾਈ ਕਰਦਾ Welding ਦਾ ਕੰਮ, ਨੇਰੀ ਠਾਲੀ ਪਈ ਆ ਬਾਈ ਨੇ। ਬਾਈ ਦਾ ਗਾਣਾ ਸੁਣਾਵਾਂਗੇ ਤੁਹਾਨੂੰ, ਬਾਈ ਗਾਣਾ ਵੀ ਗਾਉਂਦਾ। ਤੇ ਚੱਲ ਰਿਹਾ ਕੰਮ ਪੂਰਾ ਆਪਣਾ। ਹੱਥਾਂ ਦੀ ਦੇਖੋ ਹਾਲਤ ਕਿਆ ਹੋ ਗਈ। ਤੇ ਦੇਖੋ ਜੀ, ਅੱਜ ਇਹ ਕੰਪਲੀਟ ਕੀਤਾ ਤੇ ਸ਼ਾਮ ਦਾ ਟਾਈਮ ਹੋ ਗਿਆ। ਅੱਜ ਥੋੜਾ ਲੇਟ ਜਾਵਾਂਗੇ, ਥੋੜਾ ਵਰਕ ਰਹਿੰਦਾ ਹੈ ਆਪਣਾ। ਇਹ ਆਪਣੇ ਬਧੌਛੀ ਤੋਂ ਨੇ ਸਰ, ਇਹ ਬਣਾਉਂਦੇ ਨੇ ਬਾਡੀਆਂ ਜੀ, ਸਿਰਾ ਹੀ ਲਾਉਂਦੇ ਨੇ। ਆਹ ਦੇਖੋ, ਮੀਨਾਕਾਰੀ ਕਰ ਰਹੇ ਨੇ, ਇਹਨੂੰ ਕਹਿੰਦੇ ਆ ਕਾਰੀਗਰੀ।
ਇਹ ਅੱਜ ਬਾਈ ਨਵੇਂ ਆਏ ਨੇ, ਦੇਖੋ ਜੀ ਬੰਦਾ ਲੱਕੜ ਵੱਢਦਾ। ਇਹ ਆਪਣਾ ਮਾਲ ਵਢਾਈ ਹੋ ਚੱਲ ਰਹੀ ਜੀ ਤੇ ਆਹ ਬਣਾ ਰਹੇ ਆ ਜੀ ਹੁਣ, ਦੇਖੋ ਸੋਹਣਾ ਬਣ ਰਿਹਾ। ਬਾਕੀ ਹਲੇ ਪ੍ਰੋਪਰ ਨਹੀਂ ਬਣਿਆ, ਹਲੇ ਤਾਂ ਢਾਂਚਾ ਜਿਹਾ ਬਣਾ ਕੇ ਫਿਰ ਬਾਅਦ ਚ ਇਹਦੇ ਵਿੱਚ ਲਾਵਾਂਗੇ ਪੱਤੀ ਵਗੈਰਾ, ਚਾਦਰ ਵਗੈਰਾ ਲੱਗੂਗੀ। ਦੇਖੋ ਜੀ ਇੰਨਾ ਕੰਪਲੀਟ ਹੋਇਆ ਆਪਣਾ ਵਰਕ ਹਲੇ ਇਹ ਗੱਡੀ ਦਾ। ਤੇ ਸਪੋਰਟ ਕਰੋ ਦੱਬ ਕੇ ਜੀ, ਤੁਹਾਡੀ ਸਪੋਰਟ ਨਾਲ ਚੱਲ ਰਹੇ ਨੇ ਕੰਮ ਸਾਰੇ। ਬਾਕੀ ਮਹਾਰਾਜ, ਗੁਰੂ ਮਹਾਰਾਜ ਦੀ ਕਿਰਪਾ। ਇਹ ਇਹਨਾਂ ਦੇ ਜੋਟੀਦਾਰ ਨੇ, ਇਹ ਕਾਰੀਗਰ ਬਾਈ ਦਾ ਜੋਟੀਦਾਰ ਇੱਧਰ ਆਓ ਜਾ ਰਿਹਾ ਇੱਕ। ਇਹ ਮੁੰਡਾ ਹੀ, ਇਹ ਆਪਣਾ ਹੀ ਮੁੰਡਾ, ਮਾਲਕਾਂ ਦਾ ਮੁੰਡਾ। ਦੇਖੋ ਜੀ, ਇਹ ਬਹੁਤ ਕੰਮ ਨਾਲ ਕਰਾਉਂਦਾ, ਮਿਹਨਤੀ ਬੰਦਾ। ਅੱਜ ਇਹ ਕਹਿੰਦਾ ਮੈਂ ਤੁਹਾਨੂੰ ਸਮੋਸੇ ਖਿਲਾਉਂਗਾ ਤੇ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ ਸਮੋਸਿਆਂ ਦੀ, ਤੇ ਅੱਜ ਸਮੋਸੇ ਦੇ ਨਾਲ ਠੰਡਾ ਆਊਗਾ। ਇਹ ਨੋਟ ਕਰ ਲਿਓ ਜੀ, ਸਰਜੀਤ ਸਿੰਘ ਲੋਹਾਰ ਬਾਡੀ ਬਿਲਡਰ।
ਲੈ ਜਾ ਫਿਰ ਮੀਂਹ ਆਜੂ।
ਹਾਂਜੀ, ਕੰਮ ਤਾਂ ਹਜੇ ਹੋਰ ਕਰਨਾ ਸੀ, ਫਿਰ ਲਾਈਟ ਨੇ ਦਿੱਤਾ ਧੋਖਾ, ਹਨੇਰੀ ਬਹੁਤ ਚੱਲ ਗਈ ਕਿਉਂਕਿ ਕਣਕਾਂ ਦੀ ਵਾਢੀ ਚੱਲ ਰਹੀ ਆ ਉਹਦੇ ਕਰਕੇ। ਫਿਰ ਦੇਖੋ ਜੀ ਹਨੇਰਾ ਹੀ ਹਨੇਰਾ। ਤੇ ਫਿਰ ਅਸੀਂ ਚੱਲੇ ਹਾਂ ਘਰ ਨੂੰ, ਜਾ ਕੇ ਨਹਾਈਏ ਧੋਈਏ। ਠੀਕ ਹੈ ਜੀ, ਫਿਰ ਮਿਲਦੇ ਹਾਂ ਨੈਕਸਟ Vlog. ਸਤਿ ਸ਼੍ਰੀ ਅਕਾਲ, ਧੰਨ ਧੰਨ ਬਾਅਦ ਤੁਹਾਡਾ ਬਹੁਤ ਬਹੁਤ, ਤੇ ਵੱਧ ਤੋਂ ਵੱਧ Subscribe ਕਰੋ ਸਾਡਾ ਚੈਨਲ। Bye bye.